ਸਥਾਨਕ ਸੁਨਾਮ ਪਟਿਆਲਾ ਰੋਡ ਤੇ ਬਿਸ਼ਨਪੁਰਾ ਪਿੰਡ ਦੇ ਕੋਲ ਦਿਹਾੜੀ ਤੇ ਕੰਮ ਕਰ ਰਹੇ ਮਨਰੇਗਾ ਵਰਕਰਾਂ ਦੇ ਉੱਪਰ ਕੈਂਟਰ ਚਾਲਕ ਵੱਲੋਂ ਕੈਂਟਰ ਚੜ੍ਹਾ ਦਿੱਤਾ ਗਿਆ, ਜਿਸ ਦੌਰਾਨ ਮੌਕੇ ਤੇ ਹੀ ਚਾਰ ਦੀ ਮੌਤ ਹੋਈ ਹੈ। ਇਹਨਾਂ ਵਿੱਚ ਇੱਕ ਔਰਤ ਤੇ ਤਿੰਨ ਵਿਅਕਤੀ ਸ਼ਾਮਲ ਸਨ। ਇਸ ਮੌਕੇ ਤੇ ਮੌਜੂਦ ਮਨਰੇਗਾ ਵਰਕਰਾਂ ਦਾ ਕਹਿਣਾ ਹੈ ਕਿ ਬਹੁਤ ਸਾਰਿਆਂ ਨੇ ਭੱਜ ਕੇ ਜਾਨ ਬਚਾਈ ਹੈ। ਲੋਕਾਂ ਨੇ ਕੈਂਟਰ ਚਾਲਕ ਦਾ ਪਿੱਛਾ ਕਰਕੇ ਉਸ ਨੂੰ ਘੇਰਿਆ ਹੈ।
ਕੀ ਕਰ ਰਹੇ ਸੀ ਤੁਸੀਂ?
ਇਹ ਕੰਮ ਕਰ ਰਹੇ ਸੀ ਵੀਰਾ, ਕਾ ਖੁਰਚੀ ਰੇਤੀ ਰੇਗਾ ਦਾ ਕੰਮ ਸੀ ਸਾਡਾ।
ਅੱਛਾ।
ਹਾਂ।
ਕਿਹੜੀ ਜਗ੍ਹਾ ਤੋਂ?
ਬਿਸ਼ਨਪੁਰਾ ਵੀਰੇ, ਬਿਸ਼ਨਪੁਰਾ।
ਸਾਰੇ ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰੇ ਦੇ ਵੀਰੇ ਸਾਰੇ।
ਕੀ ਹੈ?
ਕੀ ਹੋਇਆ ਕੀ ਹੈ ਜੀ ਇਹ? ਟਰਾਲਾ ਚੜਾਇਆ ਵੀਰੇ ਉਹਨੇ, ਕੱਟ ਮਾਰ ਕੇ ਚੜਾਇਆ ਸਾਡੇ ਉੱਤੇ।
ਤੁਸੀਂ ਕੰਮ ਕਰ ਰਹੇ ਸੀ?
ਹਾਂ, ਕੰਮ ਕਰ ਰਹੇ ਸੀ ਵੀਰੇ ਅਸੀਂ ਕੰਮ।
ਕਿਹਦੇ ਕਿਹਦੇ ਉੱਪਰ ਜਿਹੜੇ ਬੰਦੇ ਸੀਗੇ ਜੀ ਉਹ?
ਹਾਂ, ਤਿੰਨ ਬੰਦੇ ਨੇ ਵੀਰੇ, ਇੱਕ ਬੁੜੀ ਹੈਗੀ ਸਾਡੇ ਨਾਲ ਦੀ, ਚਾਰ ਜਣੇ ਨੇ ਸਾਡੇ, ਚਾਰ ਜਣੇ।
ਅਸੀਂ ਤਾਂ ਪਰਾਂ ਬੈਠੇ ਤੇ
ਸਾਨੂੰ ਤਾਂ ਛੇ ਮਹੀਨੇ ਹੋ ਗਏ ਤੇ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾ ਸੀ, ਅੱਜ ਸਾਡੇ ਨਾਲ ਇਹ ਬਣ ਗਈ ਵੀਰੇ ਸਾਡੀ।
ਇਹ ਤੁਸੀਂ ਆਪਣਾ ਉਹਦਾ ਮਨਰੇਗਾ 'ਚ ਆਏ?
ਹਾਂ ਵੀਰੇ, ਰੇਗਾ ਦੇ ਕੰਮ 'ਚ ਆਈਆਂ ਵੀਰੇ ਅਸੀਂ ਅੱਜ।
ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰਾ ਦਾ ਕਾਲ ਕਿਹੜਾ ਵੀਰੇ, ਬਿਸ਼ਨਪੁਰਾ ਕਾਲ।
ਕਿੰਨੇ ਪਰਿਵਾਰ ਨੇ?
ਐ ਵੀਰੇ।
ਅਲੱਗ ਕਿੰਨੇ ਪਰਿਵਾਰਾਂ ਦੇ ਮੈਂਬਰ ਨੇ?
ਉਹ ਚਾਰ ਮ- ਘਰਾਂ ਦੇ ਨੇ ਵੀਰੇ।
ਅਲੱਗ-ਅਲੱਗ ਘਰਾਂ ਦੇ?
ਹਾਂ, ਅਲੱਗ ਅਲੱਗ ਘਰਾਂ ਦੇ ਨੇ ਵੀਰੇ। ਹਾਂ, ਸਾਰੇ ਬਿਸ਼ਨਪੁਰੇ ਦੇ ਸਾਡੀ ਗਲੀ ਦੇ ਨੇ ਵੀਰੇ ਸਾਰੇ ਇੱਕ।
ਨਾਲ ਹੀ ਕੰਮ ਕਰ ਰਹੇ ਸੀ?
ਹਾਂ, ਸਾਰੇ ਕੰਮ ਕਰਦੇ ਸੀ ਵੀਰੇ ਲਾਲੇ ਅਸੀਂ।
ਆ ਸਾਡੀ ਉਹ ਆ ਗਈ ਲੀਡਰ ਨਹੀਂ।
ਚਾਰਾਂ ਦੇ ਉੱਪਰ ਚੜ ਗਿਆ ਹੈ ਜੀ?
ਹਾਂ ਜੀ, ਚਾਰਾਂ ਦੇ ਵੀਰਾਂ ਦੇ ਬਹਿ ਕੰਮ ਕਰਦੇ ਤੇ ਸਾਨੂੰ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹ ਤਾਂ। ਹਾਂ, ਉਹ ਤਾਂ ਅਸੀਂ ਭੱਜ ਭੱਜ ਕੇ ਪਰਾਂ ਹੋ ਗਏ ਬਿਰਧ ਦੀ ਵੀਰੇ, ਜਦ ਇਹਨਾਂ ਤੋਂ ਹੋਇਆ ਨਹੀਂ ਗਿਆ ਵਿਚਾਰਿਆਂ ਤੋਂ।
ਇਹੀ ਕ- ਟਰੱਕ ਇਹੀ ਹੈ?
ਹਾਂ ਵੀਰੇ, ਟਰੱਕ ਆਇਆ, ਡਰਾਈਵਰ ਭੱਜ ਗਿਆ ਵੀਰੇ। ਅਸੀਂ ਨੇ ਉਹਨੂੰ ਕਹੀਂ ਨਾ ਮਾਰ ਦੇ ਕਿ ਮੈਂ ਸਾਡੇ ਬੰਦੇ ਮਾਰੇ ਉਹਨੂੰ, ਉਹਨਾਂ ਅਸੀਂ ਇਹੀ ਮਾਰਾਂਗੇ।
ਜੋ ਜਾਣਕਾਰੀ ਮਿਲੀ ਹੈ ਪਿੰਡ ਦੇ, ਜਾਣੀ ਕਿ ਜਿਹੜੇ ਬੰਦੇ ਨੇ ਮੇਰੇ ਪਿੰਡ ਦੇ ਨੇ ਸਾਰੇ, ਵੀ ਇਹ ਆਪਦਾ ਮਨਰੇਗਾ ਮਜ਼ਦੂਰ ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਓਏ ਇੱਧਰ ਭਾਗਿਆ ਕਹਿੰਦੇ ਅਸੀਂ ਇੱਧਰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ। ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਸਾਰੀ ਬਿਸ਼ਨਪੁਰੇ ਦੇ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ ਜੀ।
ਐਂਬੂਲੈਂਸ ਆ ਗਈ ਮੜਾ।
ਹੈ ਜੀ? ਹਾਂ ਜੀ ਹਾਂ, ਇੱਕ ਤਾਂ ਜਰਨੈਲ ਸਿੰਘ ਜੈਲਾ ਜੀ, ਇੱਕ ਹਰਪਾਲ ਸਿੰਘ ਪਾਲਾ ਜੀ, ਇੱਕ ਛੋਟਾ ਸਿੰਘ ਪੁਰੀ ਹੈ ਜੀ, ਇੱਕ ਗੁਰਦੇਵ ਕੌਰ ਹੈ ਜੀ।
ਇਸ ਸੰਬੰਧੀ ਮੌਕੇ ਤੇ ਪੁੱਜੇ ਥਾਣਾ ਮੁਖੀ ਪ੍ਰਤੀਕ ਜਿੰਦਲ ਦਾ ਕਹਿਣਾ ਹੈ ਕਿ ਉਹ ਮੌਕੇ ਤੇ ਪਹੁੰਚੇ ਹਨ ਤੇ ਚਾਰ ਦੀ ਇੱਥੇ ਮੌਤ ਹੋਈ ਹੈ। ਉਹਨਾਂ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਆਇਆ ਜੀ ਮੌਕੇ ਤੇ, ਹੁਣੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਨਰੇਗਾ ਵਾਲੇ ਚਾਰ ਜਣੇ ਕੰਮ ਕਰ ਰਹੇ ਸੀ, ਸਾਈਡ ਤੇ ਉੱਤੇ ਉੱਤੇ ਆ ਕੇ ਉਹ ਟਰੱਕ ਚੜ ਗਿਆ ਤਾਂ ਜਿਨ੍ਹਾਂ ਨਾਲ ਚਾਰ ਜਣਿਆਂ ਦੀ ਚਾਰ ਕੈਜੂਅਲਿਟੀਜ਼ ਹੋਈਆਂ ਨੇ ਤੇ ਮੌਕੇ ਤੇ ਆਇਆ ਜੀ, ਇਸ ਤੋਂ ਬਾਅਦ ਦੇਖਦੇ ਹਾਂ ਸਾਰਾ ਕੰਮ ਕਰ।
ਸਰ, ਉਹ ਟੈਂਪੂ ਚਾਲਕ ਭੱਜ ਗਿਆ ਜੀ, ਜੇ ਪਤਾ ਲੱਗਿਆ ਹੋਵੇ ਉਹ ਅੱਗੇ?
ਨਹੀਂ ਨਹੀਂ, ਉਹ ਟੈਂਪੂ ਵੀ ਖੜਾ ਜੀ ਤੇ ਚਾਲਕ ਵੀ ਕਵਰ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।